ਵੱਡੀ ਖਬਰ ਆ ਰਹੀ ਹੈ ਕਿ ਅਨਮੋਲ ਗਗਨ ਮਾਨ ਹੁਣਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਸਿਆਸਤ ਛੱਡਣ ਦਾ ਫੈਸਲਾ ਲੈ ਲਿਆ ਹੈ।
ਉਹ ਕਹਿੰਦੇ ਚੁਟਕੀ ਮਾਰ ਕੇ ਅਸੀਂ ਤਾਂ ਐਮਐਸਪੀ ਲਵਾ ਦਿਆਂਗੇ।
ਹੂੰ
ਐਡੇ ਵੱਡੇ ਵੱਡੇ ਵਾਅਦੇ, ਹੁਣ ਵਿਧਾਇਕ ਦੇ ਅਹੁਦੇ ਤੋਂ ਅਸਤੀਫਾ। ਵੱਡਾ ਸਵਾਲ, ਪੋਲੀਟੀਕਲ ਤੌਰ ਤੇ ਪੰਜਾਬ 'ਚ ਇੱਕ ਨਵਾਂ ਘਮਸਾਨ ਛਿੜਦਾ ਨਜ਼ਰ ਆ ਰਿਹਾ। ਜਦੋਂ ਬੇਅਦਬੀ ਦੀਆਂ ਘਟਨਾਵਾਂ ਵਾਪਰੀਆਂ, ਉਦੋਂ ਸੁਖਬੀਰ ਬਾਦਲ ਤੇ ਭਾਜਪਾ ਇੱਕ ਮੁੱਠ ਸੀ, ਇਕੱਠੇ ਸੀ, ਗੱਠਜੋੜ ਸੀ। ਕਿਧਰੇ ਸੁਖਬੀਰ ਬਾਦਲ ਤੇ ਭਾਜਪਾ ਦੇ ਆਗੂ ਇੰਨਾ ਕੁ ਦੱਸ ਦੇਣ ਕਿ ਉਦੋਂ ਕਾਰਵਾਈ ਕਿਉਂ ਨਹੀਂ ਹੋਈ, ਤੇ ਸ਼ਾਇਦ ਪ੍ਰਗਟ ਸਿੰਘ ਤੋਂ ਪੁੱਛਣ ਦੀ ਲੋੜ ਨਾ ਹੀ ਪਵੇ ਤੇ ਨਾ ਹੀ ਜਿਹੜੇ ਹੈਗੇ ਆ ਬਿੱਲ ਸਾੜਨ ਦੀ ਲੋੜ ਪਵੇ। ਜੇ ਬਿੱਲ
ਹੈਰਾਨੀਜਨਕ ਗੱਲ ਹੈ ਕਿ ਇਹ ਧਮਕੀ ਅੱਠਵੀਂ ਵਾਰ ਅੱਜ ਆ ਚੁੱਕੀ ਹੈ।
ਦਰਬਾਰ ਸਾਹਿਬ ਨੂੰ ਕਿਸੇ ਨੇ ਈਮੇਲ ਭੇਜੀ ਹੈ, ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਹੈ, ਤਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਨੀਂਦ ਨਹੀਂ ਹਰਾਮ ਹੋਣੀ ਚਾਹੀਦੀ, ਪ੍ਰਧਾਨ ਮੰਤਰੀ ਦੀ ਨੀਂਦ ਹਰਾਮ ਹੋਣੀ ਚਾਹੀਦੀ ਹੈ। ਬੰਬ ਨਾਲ ਉਡਾਉਣ ਦੀਆਂ ਧਮਕੀਆਂ ਹੋਣ ਤੇ ਉਹਦੇ ਤੇ ਰਾਜਨੀਤੀ ਹੋਵੇ। ਜਦੋਂ ਪਹਿਲਗਾਮ 'ਚ ਹਮਲਾ ਹੋਇਆ ਸੀ ਤਾਂ ਉਦੋਂ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਨੂੰ ਪੁੱਛਿਆ ਗਿਆ ਸੀ, ਉਦੋਂ ਨਹੀਂ ਕਿਸੇ ਨੇ ਕਿਹਾ ਕਿ ਜੰਮੂ ਕਸ਼ਮੀਰ ਦਾ ਮੁੱਖ ਮੰਤਰੀ ਜ਼ਿੰਮੇਵਾਰ ਹੈ। ਦਰਬਾਰ ਸਾਹਿਬ ਦੇ ਹਮਲੇ ਨੂੰ ਸਾਡੀ ਕੇਂਦਰ ਸਰਕਾਰ ਨੂੰ ਚਾਹੀਦਾ ਉਸੇ ਸੰਜੀਦਗੀ ਨਾਲ ਲਵੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਚੋਣਾਂ ਨੇ, ਉਸ ਨੂੰ ਲੈ ਕੇ ਲਗਾਤਾਰ ਸਵਾਲ ਖੜੇ ਹੋ ਰਹੇ ਨੇ, ਕਿਉਂਕਿ ਲੰਬਾ ਸਮਾਂ ਹੋ ਗਿਆ ਇਹ ਚੋਣਾਂ ਨਹੀਂ ਹੋਈਆਂ।
ਵੀਹ ਸੌ ਗਿਆਰਾਂ ਦੀਆਂ ਚੋਣਾਂ ਹੋ ਗਈਆਂ, ਅੱਜ ਪੱਚੀ 'ਚ ਆਪਾਂ ਗੱਲ ਕਰ ਰਹੇ ਹਾਂ। ਪੰਜ ਸਾਲ ਐਕਟ ਮੁਤਾਬਕ ਇਲੈਕਸ਼ਨ ਹੋਣੀ ਚਾਹੀਦੀ ਹੈ। ਕਿੰਨੇ ਸਾਲ ਨਿਕਲ ਗਏ, ਕੌਣ ਹੈ ਇਹਦੇ ਲਈ ਜ਼ਿੰਮੇਵਾਰ? ਐਡਾ ਕੋਝਾ ਮਜ਼ਾਕ। ਮੈਂ ਤਾਂ ਬਲਕਿ ਬੀਇੰਗ ਏ ਜਰਨਲਿਸਟ ਤਾਂ ਮੈਂ ਹੈਰਾਨ ਹੁੰਦਾ ਇਸ ਗੱਲ ਤੇ।
ਹੂੰ
ਬੀਇੰਗ ਏ ਜਰਨਲਿਸਟ ਮੈਂ ਕਹਿੰਦਾ ਕਿ ਮੈਂ ਸ਼ਰਮਸਾਰ ਹੋ ਸਕਦਾ ਹਾਂ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲਬਾਤ ਕਰਾਂਗੇ ਅੱਜ ਬਿਕਰਮ ਮਜੀਠੀਆ ਹੁਣਾਂ ਦੀ, ਕਿਉਂਕਿ ਮੋਹਾਲੀ ਕੋਰਟ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਗਿਆ, ਜਿੱਥੇ ਦੋ ਅਗਸਤ ਤੱਕ ਉਹਨਾਂ ਦੀ ਨਿਆਂਇਕ ਹਿਰਾਸਤ ਹੈ ਜਿਹੜੀ ਉਹ ਅਦਾਲਤ ਨੇ ਵਧਾ ਦਿੱਤੀ ਹੈ। ਉਧਰ ਦਰਬਾਰ ਸਾਹਿਬ ਨੂੰ ਲਗਾਤਾਰ ਧਮਕੀਆਂ ਮਿਲ ਰਹੀਆਂ ਨੇ, ਦਰਬਾਰ ਸਾਹਿਬ ਤੇ ਹਮਲਾ ਹੋਣ ਦੀਆਂ ਧਮਕੀਆਂ ਐਸਜੀਪੀਸੀ ਨੂੰ ਦਿੱਤੀਆਂ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਹੁਣ ਇਸ ਮਾਮਲੇ ਦੇ ਉੱਪਰ ਸਿਆਸਤ ਵੀ ਸ਼ੁਰੂ ਹੋ ਗਈ ਹੈ ਤੇ ਸਿਆਸਤ ਵੀ ਵੱਖ-ਵੱਖ ਪਾਰਟੀਆਂ ਨੇ ਜਿਹੜੀਆਂ ਉਹ ਦਬਾ ਕੇ ਕਰ ਰਹੀਆਂ ਨੇ। ਗੱਲ ਐਸਜੀਪੀਸੀ ਚੋਣਾਂ ਦੀ ਵੀ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ ਬਹੁਤ-ਬਹੁਤ।
ਭਰਾ ਮਿਹਰਬਾਨੀ, ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ।
ਜੀ।
ਤੁਸੀਂ ਸਵਾਲ ਲਓਗੇ, ਇਸ ਤੋਂ ਪਹਿਲਾਂ ਮੈਂ ਦਰਸ਼ਕਾਂ ਨੂੰ ਜ਼ਰੂਰ ਇਹ ਗੱਲ ਕਹਾਂਗਾ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਬਹੁਤ ਕੁਝ ਵਾਪਰਦਾ ਪਰ ਸਾਨੂੰ ਗੁਰਾਂ ਤੇ ਭਰੋਸਾ ਹੈ।
ਹੂੰ
ਲਓ ਸਵਾਲ।
ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਸਿਆਸਤ ਦੇ ਪੱਖ ਤੋਂ ਦੇਖੀਏ ਤਾਂ ਬਿਕਰਮ ਮਜੀਠੀਆ ਹੁਣਾਂ ਦੀ ਪੇਸ਼ੀ ਅੱਜ ਕਾਫੀ ਵੱਡਾ ਮੁੱਦਾ ਹੈ, ਕਿਉਂਕਿ ਉਹਨਾਂ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਦੋ ਅਗਸਤ ਤੱਕ ਭੇਜਿਆ ਗਿਆ, ਯਾਨੀ ਕਿ ਆਉਣ ਵਾਲੇ ਚੌਦਾਂ ਦਿਨ ਨੇ ਜਿਹੜੇ ਉਹ ਇੱਕ ਵਾਰ ਫਿਰ ਤੋਂ ਜੇਲ੍ਹ ਦੇ ਵਿੱਚ ਕੱਟਣਗੇ। ਨਾਭਾ ਜੇਲ੍ਹ ਦੇ ਵਿੱਚ ਇਸ ਸਮੇਂ ਬਿਕਰਮ ਮਜੀਠੀਆ ਨੇ। ਪਰ ਇਸ ਨੂੰ ਲੈ ਕੇ ਦੇਖਿਆ ਜਾਵੇ ਤਾਂ ਲਗਾਤਾਰ ਉਹਨਾਂ ਦੇ ਟਿਕਾਣਿਆਂ ਦੇ ਉੱਪਰ ਹਜੇ ਵੀ ਛਾਪੇਮਾਰੀ ਹੋ ਰਹੀ ਹੈ। ਹਾਲਾਂਕਿ ਕੋਰਟ ਨੇ ਕਹਿ ਦਿੱਤਾ ਸੀ ਕਿ ਨਹੀਂ ਕਰ ਸਕਦੇ ਛਾਪੇਮਾਰੀ, ਪਰ ਬਾਵਜੂਦ ਇਸ ਦੇ ਵਿਜੀਲੈਂਸ ਹੈ ਜਿਹੜਾ ਉਹ ਲਗਾਤਾਰ ਡਿਪਾਰਟਮੈਂਟ ਲੱਗਿਆ ਹੋਇਆ ਹੈ। ਉਹਦੇ ਦੂਜੇ ਪਾਸੇ ਜਿਹੜੇ ਸਮਰਥਕ ਨੇ ਬਿਕਰਮ ਮਜੀਠੀਆ ਦੇ, ਉਹਨਾਂ ਨੇ ਅੱਜ ਰੋਸ ਪ੍ਰਦਰਸ਼ਨ ਕੁਝ ਥਾਵਾਂ ਤੇ ਕੀਤੇ ਤੇ ਕੁਝ ਥਾਵਾਂ ਤੇ ਸਮਰਥਕਾਂ ਨੂੰ ਉਹਨਾਂ ਦੇ ਘਰਾਂ ਦੇ ਵਿੱਚ ਨਜ਼ਰਬੰਦ ਵੀ ਕਰ ਲਿਆ ਗਿਆ। ਕਿਵੇਂ ਦੇਖਦੇ ਹੋ, ਕਿਉਂਕਿ ਅਕਾਲੀ ਦਲ ਦੇ ਵੱਡੇ ਆਗੂ ਨੇ, ਸਰਮੌਰ ਨੇ ਤੇ ਇਸ ਸਮੇਂ ਚਰਚਾ ਦਾ ਵਿਸ਼ਾ ਵੀ ਬਣੇ ਨੇ?
ਦੇਖੋ, ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਬਿਕਰਮ ਮਜੀਠੀਆ ਟਕਸਾਲੀ ਆਗੂ, ਕੱਦਾਵਰ ਆਗੂ ਹੈ ਪਾਰਟੀ ਦੇ ਔਰ ਸੁਖਬੀਰ ਬਾਦਲ ਦੇ ਬਹੁਤ ਨਜ਼ਦੀਕੀ ਸਾਥੀ, ਇਹਦੇ ਬਾਰੇ ਵੀ ਕੋਈ ਦੋ ਰਾਏ ਨਹੀਂ। ਪਰ ਜੋ ਵਿਜੀਲੈਂਸ ਦੀ ਟੀਮ ਨੇ ਉਹਨਾਂ ਤੇ ਜਿਸ ਕਦਰ ਕੇਸ ਬਣਾਇਆ ਵਾ ਹੈ, ਜਾਇਦਾਦ ਦੇ ਮਾਮਲਿਆਂ ਲੈ ਕੇ ਕਿ ਸਾਧਨਾਂ ਤੋਂ ਵਧੇਰੇ ਜਾਇਦਾਦ ਕਿਸ ਤਰ੍ਹਾਂ ਬਣੀ ਹੈ, ਕਰੋੜਾਂ ਕਰੋੜਾਂ ਰੁਪਏ ਦੀ ਜਾਇਦਾਦ ਦਾ ਮੁੱਦਾ ਹੈਗਾ, ਉਸ ਨੂੰ ਲੈ ਕੇ ਮੁਸ਼ਕਲਾਂ ਲਗਾਤਾਰ ਵਧ ਰਹੀਆਂ।
ਹੂੰ
ਇਹ ਸਹੀ ਹੈ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਅਕਾਲੀ ਦਲ ਦੇ ਸਮਰਥਕ, ਬਿਕਰਮ ਮਜੀਠੀਆ ਦੇ ਸਮਰਥਕ, ਉਹਨਾਂ ਦੇ ਹਮਾਇਤੀ, ਉਹਨਾਂ ਜ਼ਰੂਰ ਪ੍ਰੋਟੈਸਟ ਕੀਤਾ ਹੈ, ਉਹਨਾਂ ਦਾ ਬਣਦਾ ਵੀ ਹੈ ਰੋਸ ਪ੍ਰਗਟਾਵਾ ਕਰਨਾ। ਆਪਣੇ ਅਕਾਲੀ ਆਗੂ ਦੇ ਉੱਤੇ ਕੇਸ ਬਣੇ ਆ, ਜੇਲ੍ਹ 'ਚ ਬੈਠੇ ਤਾਂ ਰੋਸ ਤਾਂ ਕਰਨਗੇ ਕਰਨਗੇ। ਪਰ ਇਹ ਗੱਲ ਮੈਂ ਜ਼ਰੂਰ ਦਰਸ਼ਕਾਂ ਨਾਲ, ਪੰਜਾਬੀਆਂ ਨਾਲ ਇਹ ਗੱਲ ਦੀ ਸਾਂਝ ਪਾਉਣੀ ਚਾਹਾਂਗਾ ਕਿ ਦੇਖੋ, ਰੋਸ ਪ੍ਰਗਟਾਵੇ ਕਰਨੇ, ਵਿਰੋਧ ਕਰਨੇ ਇੱਕ ਆਪਣੀ ਜਗ੍ਹਾ ਤੇ ਹੈ, ਪਰ ਅਦਾਲਤਾਂ ਦਾ ਇਸ ਪ੍ਰਕਿਰਿਆ ਨਾਲ ਕੋਈ ਲੈਣਾ ਦੇਣਾ ਨਹੀਂ।
ਬਿਲਕੁਲ।
ਅਦਾਲਤਾਂ ਨੇ ਤੱਥਾਂ ਤੇ ਆਧਾਰਿਤ ਕਾਰਵਾਈ ਕਰਨੀ ਹੈ। ਜਿਹਦਾ ਜਿੱਦਾਂ ਵਿਜੀਲੈਂਸ ਦੀ ਟੀਮ ਲੱਗੀ ਵੀ ਹੈ, ਅੱਜ ਵੀ ਹੁਣ ਜਦੋਂ ਆਪਾਂ ਗੱਲ ਕਰ ਰਹੇ ਹਾਂ, ਦੇਖੋ ਅੱਜ ਵੀ ਚੰਡੀਗੜ੍ਹ ਜਿਹੜੀ ਉਹਨਾਂ ਜਾਇਦਾਦ ਹੈ, ਉੱਥੇ ਜਿਹੜਾ ਵਿਜੀਲੈਂਸ ਦੀ ਟੀਮ ਗਈ ਹੈ, ਦਿੱਲੀ ਦੇ ਵਿੱਚ ਫਾਰਮ ਹਾਊਸ ਹੈ, ਉੱਥੇ ਗਈ ਹੈ। ਇਸ ਤੋਂ ਪਹਿਲਾਂ ਕੁਝ ਦਿਨ ਮਜੀਠੀਆ ਜਾ ਕੇ ਆਏ ਹੈ, ਫਿਰ ਉਸ ਤੋਂ ਵੀ ਕੁਝ ਦਿਨ ਪਹਿਲਾਂ ਸ਼ਿਮਲਾ ਜਾ ਕੇ ਉਹਨਾਂ ਦੀ ਜਾਇਦਾਦ ਦੀ ਖੋਜ ਕੀਤੀ ਗਈ ਹੈ, ਕਹਿ ਕਹਿ ਕੇ ਵੱਡੀ ਉੱਥੇ ਜਾਇਦਾਦ ਉਹਨਾਂ ਦੀ। ਸੋ ਸਾਰੀ ਜਾਇਦਾਦ ਕਿਸ ਕਦਰ ਬਣੀ, ਕਿਹੜੇ ਸਾਧਨਾਂ ਤੋਂ ਬਣੀ, ਸਵਾਲ ਉਹਨਾਂ ਤੇ ਆ ਕੇ ਖੜਾ ਹੁੰਦਾ। ਵਿਜੀਲੈਂਸ ਦੀ ਟੀਮ ਨੇ ਜਿੱਦਾਂ ਉਹਨਾਂ ਤੇ ਕੇਸ ਬਣਾਇਆ, ਜਿੱਦਾਂ ਆਪਾਂ ਜ਼ਿਕਰ ਕੀਤਾ ਕਿ ਅੱਜ ਅਦਾਲਤ ਵਿੱਚ ਪੇਸ਼ ਕੀਤਾ ਤੇ ਉਹਨਾਂ ਨੂੰ ਦੋ ਅਗਸਤ ਲਈ ਨਿਆਂਇਕ ਹਿਰਾਸਤ 'ਚ ਭੇਜ ਦਿੱਤਾ ਗਿਆ। ਪਰ ਜਦੋਂ ਫੇਰ ਦੋ ਅਗਸਤ ਨੂੰ ਪੇਸ਼ੀ ਹੋਏਗੀ, ਵਿਜੀਲੈਂਸ ਦੀ ਟੀਮ ਤੱਥ ਰੱਖੇਗੀ, ਉਹ ਤੱਥਾਂ ਦੇ ਆਧਾਰ ਤੇ ਅਦਾਲਤ ਅੱਗੇ ਕਾਰਵਾਈ ਹੋਏਗੀ। ਇਹ ਗੱਲ ਜ਼ਰੂਰ ਹੈ ਕਿ ਇਹਦੇ ਨਾਲ ਕੇਵਲ ਬਿਕਰਮ ਮਜੀਠੀਆ ਨਹੀਂ, ਸਗੋਂ ਮੈਂ ਕਹਾਂਗਾ ਕਿ ਸਮੁੱਚਾ ਅਕਾਲੀ ਦਲ ਸਵਾਲੀਆ ਨਿਸ਼ਾਨ ਮੁਸ਼ਕਲਾਂ 'ਚ ਘਿਰਦਾ ਨਜ਼ਰ ਆ ਰਿਹਾ।
ਬਿਲਕੁਲ।
ਜਿੱਦਾਂ ਦੀਆਂ ਸਥਿਤੀਆਂ ਅਕਾਲੀ ਦਲ ਲਈ ਬਣੀਆਂ ਹੋਈਆਂ, ਆਗੂ ਛੱਡ ਕੇ ਜਾ ਰਹੇ ਹੈ, ਸਰਕਾਰ ਉਹਨਾਂ ਤੇ ਹਮਲੇ ਕਰ ਰਹੀ ਹੈ, ਵਿਰੋਧੀ ਧਿਰਾਂ ਕਰ ਰਹੀਆਂ, ਉਹ ਸਾਰੇ ਦੇ ਚੱਲਦਿਆਂ ਇੱਕ ਜੱਗ ਦੇਖੋ ਸਮਾਜਿਕ ਤੌਰ ਤੇ ਕੀ ਹੁੰਦਾ, ਸਵਾਲ ਹੀ ਨਹੀਂ ਹੈ ਕਿ ਬਈ ਸਹੀ ਹੈ ਕਿ ਗਲਤ ਹੈ।
ਹੂੰ
ਸਵਾਲ ਇਹ ਹੈ ਕਿ ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਬਿਕਰਮ ਮਜੀਠੀਆ ਦੇ ਕੇਸ ਪੈ ਗਿਆ, ਪਹਿਲਾਂ ਡਰੱਗ ਦਾ ਮਾਮਲੇ ਦਾ ਚੱਲਦਾ ਸੀ ਗੱਲ ਤੇ ਹੁਣ ਜਾਇਦਾਦਾਂ ਦੇ ਮਾਮਲੇ ਲੈ ਕੇ, ਉਹ ਜਦੋਂ ਸਮਾਜ 'ਚ ਇਸ ਤੇ ਸੱਥਾਂ 'ਚ ਬੈਠ ਕੇ ਜਦੋਂ ਚਰਚਾ ਹੁੰਦੀ ਹੈ ਨਾ, ਫਿਰ ਸਵਾਲ ਜ਼ਰੂਰ ਉੱਠਦੇ ਆ ਜੀ ਇੰਨੀ ਜਾਇਦਾਦ ਕਿੱਥੋਂ ਬਣ ਗਈ, ਕਿਵੇਂ ਬਣ ਗਈ, ਡਰੱਗ ਦੀਆਂ ਗੱਲਾਂ। ਸੋ akalidal ਲਈ ਵੱਡੀ ਮੁਸੀਬਤ ਦਾ ਕਾਰਨ ਬਣਿਆ ਹੋਇਆ ਇਹ ਮਾਮਲਾ।
ਜੀ।
ਦੇਖਿਆ ਜਾਏਗਾ ਕਿ ਆਉਣ ਵਾਲੇ ਦਿਨਾਂ 'ਚ ਅਦਾਲਤ ਦੇ ਅੰਦਰ ਕਿਹੋ ਜਿਹੇ ਤੱਥ ਸਾਹਮਣੇ ਆਉਂਦੇ। ਜਦੋਂ ਫੈਕਟ ਤੱਥ ਸਾਹਮਣੇ ਆਉਣਗੇ ਤਾਂ ਮੁਸ਼ਕਲਾਂ ਹੋਰ ਵੱਧ ਸਕਦੀਆਂ। ਪਰ ਜਿੱਦਾਂ akalidal ਕਹਿ ਰਿਹਾ ਵੀ ਸਾਰਾ ਝੂਠ ਦਾ ਪੁਲੰਦਾ ਹੈ, ਸੱਚ ਹੈ ਹੀ ਕੋਈ ਨਹੀਂ। ਜੇ ਸੱਚ ਨਹੀਂ ਹੈ ਤਾਂ ਫਿਰ ਕੋਈ ਮੁਸ਼ਕਲ ਦਾ ਉਹਨੂੰ ਸਾਹਮਣਾ ਨਹੀਂ ਕਰਨਾ ਪਏਗਾ। ਪਰ ਅੱਜ ਦੀ ਤਰੀਕ 'ਚ, ਅੱਜ ਦੇ ਸਮੇਂ 'ਚ ਕਿਹਾ ਜਾ ਸਕਦਾ ਹੈ ਕਿ akalidal Bikram Majithia ਨੂੰ ਲੈ ਕੇ ਨਹੀਂ, ਬਾਕੀ ਸਮੁੱਚੇ ਤੌਰ ਤੇ ਇੱਕ ਵੱਡੇ ਸੰਕਟ ਦੇ ਦੌਰ 'ਚੋਂ ਨਿਕਲਿਆ।
ਹੂੰ
ਦੇਖਿਆ ਜਾਏਗਾ ਕਿ ਆਉਣ ਵਾਲੇ ਦਿਨਾਂ 'ਚ ਇਹਨਾਂ ਸੰਕਟਾਂ ਦਾ, ਇਹਨਾਂ ਸਵਾਲਾਂ ਦਾ, ਲੋਕਾਂ ਵੱਲੋਂ ਜਿਹੜੇ ਸਵਾਲ ਕੀਤੇ ਜਾ ਰਹੇ, ਵਿਰੋਧੀ ਪਾਰਟੀਆਂ ਜਿਹੜੇ ਸਵਾਲ ਉਠਾ ਰਹੀ ਹੈ, ਕਿਸ ਤਰ੍ਹਾਂ ਦੀ ਜਵਾਬਦੇਹੀ ਬਣੇਗੀ।
ਜੀ
ਜੀ
ਜੀ ਸੋ ਸਭ ਅੱਗੇ ਵਧਦੇ ਹਾਂ ਤੇ ਗੱਲ ਕਰਾਂਗੇ ਸ੍ਰੀ ਦਰਬਾਰ ਸਾਹਿਬ ਨੂੰ ਵਿਖੇ ਬੰਬ ਨਾਲ ਉਡਾਉਣ ਦੀਆਂ ਜਿਸ ਤਰ੍ਹਾਂ ਦੀਆਂ ਵਾਰ-ਵਾਰ ਧਮਕੀਆਂ ਐਸਜੀਪੀਸੀ ਨੂੰ ਆ ਰਹੀਆਂ ਨੇ। ਹੁਣ ਹੈਰਾਨੀਜਨਕ ਗੱਲ ਹੈ ਕਿ ਇਹ ਧਮਕੀ ਅੱਠਵੀਂ ਵਾਰ ਅੱਜ ਆ ਚੁੱਕੀ ਹੈ।
ਜੀ
ਲਗਾਤਾਰ ਰੋਜ਼ ਇੱਕ ਜਾਂ ਦੋ ਧਮਕੀਆਂ ਆ ਰਹੀਆਂ ਨੇ, ਜਿਸ ਨੂੰ ਐਸਜੀਪੀਸੀ ਆਪਣੇ ਪੱਧਰ ਤੇ ਵੀ ਟੈਕਲ ਕਰ ਰਹੀ ਹੈ ਤੇ ਨਾਲ ਨਾਲ ਪ੍ਰਸ਼ਾਸਨ ਤੋਂ ਵੀ ਕਿਤੇ ਨਾ ਕਿਤੇ ਖਫਾ ਨਜ਼ਰ ਐਸਜੀਪੀਸੀ ਆ ਰਹੀ ਹੈ ਕਿ ਜਿਸ ਤਰ੍ਹਾਂ ਦੇ ਪ੍ਰਬੰਧ, ਜਿਸ ਤਰ੍ਹਾਂ ਦੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਸੀ, ਨਹੀਂ ਹੋਈਆਂ। ਹਾਲਾਂਕਿ ਪ੍ਰਸ਼ਾਸਨ ਨੇ ਦਾਅਵਾ ਕੀਤਾ ਕਿ ਤਿੰਨ ਲੋਕ ਹਿਰਾਸਤ 'ਚ ਨੇ, ਪਰ ਬਾਵਜੂਦ ਇਸ ਦੇ ਧਮਕੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਤੇ ਇਹਦੇ ਤੇ ਸਿਆਸਤ ਵੀ ਸ਼ੁਰੂ ਹੋ ਗਈ ਹੈ। ਹੁਣ ਪਾਰਟੀਆਂ ਦੇ ਲੀਡਰਾਂ ਨੇ ਦਰਬਾਰ ਸਾਹਿਬ ਵਿਖੇ ਜਾ ਕੇ ਨਤਮਸਤਕ ਹੋਣਾ ਸ਼ੁਰੂ ਕਰ ਦਿੱਤਾ। ਹਾਲਾਂਕਿ ਕਿਹਾ ਇਹ ਜਾ ਰਿਹਾ ਹੈ ਕਿ ਭਗਵੰਤ ਮਾਨ, ਜੋ ਕਿ ਮੌਜੂਦਾ ਮੁੱਖ ਮੰਤਰੀ ਨੇ, ਉਹਨਾਂ ਨੂੰ ਜਾ ਕੇ ਹਾਲਾਤਾਂ ਦਾ ਜਾਇਜ਼ਾ ਲੈਣਾ ਚਾਹੀਦਾ ਸੀ, ਉਹ ਨਹੀਂ ਪਹੁੰਚੇ, ਪਰ ਬਾਕੀ ਪਾਰਟੀਆਂ ਨੇ ਮੌਕਾ ਨਹੀਂ ਛੱਡਿਆ।
ਜੀ ਜੀ
ਜੀ
ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ। ਸਵਾਲ ਤੁਹਾਡਾ ਵਾਜਿਬ ਗੱਲ, ਬੜਾ ਇੰਪੋਰਟੈਂਟ ਤੇ ਅਹਿਮ, ਲੋਕਾਂ ਦੀਆਂ ਭਾਵਨਾਵਾਂ ਨਾਲ ਜੁੜਿਆ ਹੋਇਆ ਸਵਾਲ ਹੈ। ਪਰ ਜਿਸ ਮੁੱਦੇ ਦਾ ਜ਼ਿਕਰ ਕਰ ਰਹੇ ਪੋਲੀਟੀਕਲ ਪਾਰਟੀਆਂ ਜਿਸ ਕਦਰ ਸਵਾਲ ਉਠਾ ਰਹੀਆਂ, ਘਮਸਾਨ ਮਚਿਆ। ਸਵਾਲ ਇਹ ਨਹੀਂ ਕਿ ਦਰਬਾਰ ਸਾਹਿਬ ਤੇ ਜੋ ਈਮੇਲ ਆਈਆਂ, ਜਦੋਂ ਆਪਾਂ ਗੱਲ ਕਰ ਰਹੇ ਤਾਂ ਅੱਜ ਅੱਠਵੀਂ ਈਮੇਲ ਦਾ ਜ਼ਿਕਰ ਹੋ ਰਿਹਾ ਹੈ, ਬਾਵਜੂਦ ਇਸ ਦੇ ਕਿ ਇੱਕ ਵਿਅਕਤੀ ਜਿਹੜਾ ਇੰਜੀਨੀਅਰ ਹੈਗਾ ਹਰਿਆਣਾ ਦਾ, ਫਰੀਦਾਬਾਦ ਦਾ ਰਹਿਣ ਵਾਲਾ ਸ਼ੁਭਮ ਦੁਬੇ, ਉਸ ਨੂੰ ਇੱਕ ਦਿਨ ਪਹਿਲਾਂ ਹਿਰਾਸਤ 'ਚ ਲਿਆ ਗਿਆ।
ਹੂੰ ਜੀ
ਪੁਲਿਸ ਵੱਲੋਂ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਗਈ ਔਰ ਕਿਹਾ ਗਿਆ ਕਿ ਹੋਰ ਤੱਥ ਵੀ ਸਾਹਮਣੇ ਆਉਣਗੇ। ਹੁਣ ਇਹਦੇ ਤੇ ਵੱਡੀ ਗੱਲ ਇਹ ਹੈ ਕਿ ਦੇਖੋ, ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਤਾਂ ਬਣਦੀ ਬਣਦੀ, ਇਹਦੇ ਬਾਰੇ ਕੋਈ ਦੋ ਰਾਏ ਨਹੀਂ।
ਹੂੰ
ਪਰ ਜਿਸ ਤਰ੍ਹਾਂ ਭਾਜਪਾ ਦੂਜੀਆਂ ਪਾਰਟੀਆਂ ਵੀ ਇਸ ਮਾਮਲੇ ਦਾ ਸਵਾਲ ਉਠਾ ਰਹੀਆਂ, ਕੀ ਜਦੋਂ ਆਪਾਂ ਗੱਲ ਕਰਦੇ ਹਾਂ ਪੰਜਾਬ ਦੀ, ਪੰਜਾਬ ਇਸ ਦੇਸ਼ ਦਾ ਹਿੱਸਾ ਨਹੀਂ? ਮੈਂ ਤਾਂ ਇਹ ਕਹਾਂਗਾ ਦਰਬਾਰ ਸਾਹਿਬ ਦੀ ਸੁਰੱਖਿਆ ਦਾ ਸਵਾਲ ਨਹੀਂ,
ਜੀ ਬਿਲਕੁਲ
ਜੇ ਦਰਬਾਰ ਸਾਹਿਬ ਨੂੰ ਕਿਸੇ ਨੇ ਈਮੇਲ ਭੇਜੀ ਹੈ, ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਹੈ, ਤਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਨੀਂਦ ਨਹੀਂ ਹਰਾਮ ਹੋਣੀ ਚਾਹੀਦੀ, ਪ੍ਰਧਾਨ ਮੰਤਰੀ ਦੀ ਨੀਂਦ ਹਰਾਮ ਹੋਣੀ ਚਾਹੀਦੀ ਹੈ।
ਬਿਲਕੁਲ।
ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ? ਮੈਂ ਕਹਾਂਗਾ ਸਾਰੇ ਹਿੰਦੁਸਤਾਨ ਦੇ ਬਰਾਬਰ ਦਰਬਾਰ ਸਾਹਿਬ ਜਿਹੜਾ ਮਾਨਵਤਾ ਦਾ ਸੁਨੇਹਾ ਦੇਣ ਵਾਲਾ, ਉਹਨੂੰ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਆਉਣ ਤੇ ਉਹਦੇ ਤੇ ਰਾਜਨੀਤੀ ਹੋਵੇ। ਰਾਜਨੀਤੀ ਕੌਣ ਕਰ ਰਿਹਾ ਹੈ? ਉਹੀ ਪਾਰਟੀਆਂ ਜਿਹੜੀਆਂ ਕਿਤੇ ਸੱਤਾ 'ਚ ਰਹੀਆਂ ਜਾਂ ਅੱਜ ਵੀ ਸੱਤਾ 'ਚ ਹੈ। ਭਾਰਤੀ ਜਨਤਾ ਪਾਰਟੀ ਦੇ ਆਗੂ ਆ ਕੇ ਉੱਥੇ ਬੋਲ ਰਹੇ ਆ, ਕਹਿ ਰਹੇ ਦੇਖੋ ਜੀ ਮੁੱਖ ਮੰਤਰੀ ਭਗਵੰਤ ਮਾਨ ਇੱਥੇ ਆਇਆ ਨਹੀਂ, ਐਡਾ ਵੱਡਾ ਸੰਵੇਦਨਸ਼ੀਲ ਮੁੱਦਾ ਹੈ। ਪੁੱਛਿਆ ਜਾਵੇ ਜਦੋਂ ਪਹਿਲਗਾਮ 'ਚ ਹਮਲਾ ਹੋਇਆ ਸੀ ਤਾਂ ਉਦੋਂ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਨੂੰ ਪੁੱਛਿਆ ਗਿਆ ਸੀ, ਉਦੋਂ ਨਹੀਂ ਕਿਸੇ ਨੇ ਕਿਹਾ ਕਿ ਜੰਮੂ ਕਸ਼ਮੀਰ ਦਾ ਮੁੱਖ ਮੰਤਰੀ ਜ਼ਿੰਮੇਵਾਰ ਹੈ। ਦਰਬਾਰ ਸਾਹਿਬ ਨੂੰ ਧਮਕੀ ਦਿੱਤੀ ਹੈ ਬੰਬ ਨਾਲ ਉਡਾਉਣ ਦੀ, ਦੁਨੀਆ ਭਰ 'ਚ ਬੈਠਾ ਸਿੱਖ ਭਾਈਚਾਰਾ, ਇਸ ਤੋਂ ਵੱਡੀ ਗੱਲ ਉਹਦੇ ਲਈ ਕੀ ਹੋ ਸਕਦੀ ਹੈ? ਤੇ ਕੇਂਦਰ ਦੀ ਚੁੱਪੀ, ਸਵਾਲ ਤਾਂ ਇਹਦੇ ਤੇ ਵੀ ਉੱਠਣਗੇ। ਮੁੱਖ ਮੰਤਰੀ ਭਗਵੰਤ ਮਾਨ ਇੱਕ ਸੂਬੇ ਦਾ ਮੁੱਖ ਮੰਤਰੀ ਹੈ, ਉਹ ਪੂਰੇ ਦੇਸ਼ ਦਾ ਜ਼ਿੰਮੇਵਾਰ ਨਹੀਂ ਹੈ। ਦਰਬਾਰ ਸਾਹਿਬ ਜਿਹੜੀ ਦੁਨੀਆ ਭਰ ਦੇ ਲੋਕ ਆ ਕੇ ਇੱਥੇ ਨਤਮਸਤਕ ਹੁੰਦੇ ਆ, ਦਰਬਾਰ ਸਾਹਿਬ ਕੋਈ ਅਜਿਹਾ ਮਾਮਲਾ ਨਹੀਂ ਜਿਹੜਾ ਕਿਸੇ ਵਿਭਾਗ ਨਾਲ ਜੁੜਿਆ ਹੋਇਆ ਹੈ, ਕਿਸੇ ਪਿੰਡ ਨਾਲ ਜੁੜਿਆ ਹੋਇਆ, ਸਮੁੱਚੀ ਮਾਨਵਤਾ ਨਾਲ ਜੁੜਿਆ ਹੋਇਆ।
ਜੀ।
ਸਮੁੱਚੀ ਮਾਨਵਤਾ ਦੇ ਉਸ ਪਵਿੱਤਰ ਸਥਾਨ ਨੂੰ ਜੇ ਧਮਕੀ ਆ ਰਹੀ ਹੈ ਤਾਂ ਕੇਂਦਰ ਦੀ ਲੀਡਰਸ਼ਿਪ ਚੁੱਪ ਕਿਉਂ ਹੈ?
ਹੂੰ
ਕੇਂਦਰੀ ਗ੍ਰਹਿ ਮੰਤਰੀ, ਮੁਲਕ ਦੇ ਪ੍ਰਧਾਨ ਮੰਤਰੀ ਦਰਬਾਰ ਸਾਹਿਬ ਨੂੰ ਐਡੀਆਂ ਵੱਡੀਆਂ ਧਮਕੀਆਂ ਆਉਣ, ਇਹ ਤੋਂ ਬਾਅਦ ਕਦੋਂ ਬੋਲਣਗੇ?
ਬਿਲਕੁਲ।
ਅਸੀਂ ਅੱਜ ਤੱਕ ਨਹੀਂ ਭੁੱਲੇ ਪੰਜਾਬੀ ਸਿੱਖ ਭਾਈਚਾਰਾ ਜੋ ਦਰਬਾਰ ਸਾਹਿਬ ਤੇ ਇੰਦਰਾ ਗਾਂਧੀ ਜਦੋਂ ਪ੍ਰਧਾਨ ਮੰਤਰੀ ਸੀ ਉਸ ਵੇਲੇ ਹਮਲਾ ਹੋਇਆ ਕਿ ਕਿਸ ਕਦਰ ਉਹ ਕੀਤਾ ਗਿਆ। ਜ਼ਿੰਮੇਵਾਰੀ ਜ਼ਿੰਮੇਵਾਰੀ ਕੇਂਦਰ ਦੀ ਸੀ ਨਾ, ਇਸੇ ਕਰਕੇ ਅਸੀਂ ਕਹਿੰਦੇ ਨੇ ਕਿ ਪ੍ਰਧਾਨ ਮੰਤਰੀ ਵੱਲੋਂ ਕਰਵਾਇਆ ਗਿਆ। ਤੇ ਹੁਣ ਜੇ ਇਸ ਤਰ੍ਹਾਂ ਦੇ ਬੰਬ ਦੀ ਧਮਕੀ ਆ ਰਹੀ ਹੈ, ਥ੍ਰੈਟ ਆ ਰਹੀ ਹੈ, ਸੁਰੱਖਿਆ ਲਈ ਖਤਰਾ ਬਣਿਆ, ਤਾਂ ਮੁਲਕ ਦੇ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਦੀ ਵੀ ਸਿੱਧੇ ਤੌਰ ਤੇ ਜ਼ਿੰਮੇਵਾਰੀ ਬਣਦੀ ਹੈ। ਮੈਂ ਤਾਂ ਬਲਕਿ ਬੀਇੰਗ ਏ ਜਰਨਲਿਸਟ ਤਾਂ ਮੈਂ ਹੈਰਾਨ ਹੁੰਦਾ ਇਸ ਗੱਲ ਤੇ ਕਿ ਨਾ ਤਾਂ ਪ੍ਰਧਾਨ ਮੰਤਰੀ ਦੇ ਮਾਮਲੇ ਤੇ, ਨਾ ਤਾਂ ਮੁੱਖ ਮੰਤਰੀ, ਨਾ ਹੀ ਪੰਜਾਬ ਦੀਆਂ ਰਾਜਸੀ ਧਿਰਾਂ।
ਹੂੰ
ਯਾਨੀ ਸਾਨੂੰ ਮਤਲਬ ਮੈਂ ਬੀਇੰਗ ਏ ਜਰਨਲਿਸਟ ਮੈਂ ਕਹਿਣਾ ਕਿ ਮੈਂ ਸ਼ਰਮਸਾਰ ਹੋ ਸਕਦਾ ਹਾਂ ਕਿ ਬਿਆਨਬਾਜ਼ੀ ਉੱਥੇ ਜਾਂਦੇ ਆ, ਜਾ ਕੇ ਕੋਈ ਐਸਜੀਪੀਸੀ ਦੇ ਸੈਕਟਰੀ ਨੂੰ ਮਿਲਦਾ ਹੈ, ਕੋਈ ਨਤਮਸਤਕ ਹੁੰਦੇ, ਨਤਮਸਤਕ ਤਾਂ ਦੁਨੀਆ ਭਰ ਦੇ ਲੋਕ ਹੁੰਦੇ ਆ।
ਬਿਲਕੁਲ।
ਦੁਨੀਆ ਭਰ ਦੇ ਲੋਕ ਜਿਹੜੇ ਨਤਮਸਤਕ ਹੁੰਦੇ ਆ ਉਹ ਜਾ ਕੇ ਮੀਡੀਆ ਨੂੰ ਤਾਂ ਮਿਲਦੇ ਨਹੀਂ। ਕਿੰਨੇ ਕੁ ਸ਼ਰਧਾਲੂ ਆ ਜਿਨ੍ਹਾਂ ਨੇ ਮੀਡੀਆ ਨੂੰ ਜਾ ਕੇ ਗੱਲ ਕੀਤੀ ਹੈ? ਆਖਰ ਪੋਲੀਟੀਕਲ ਪਾਰਟੀਆਂ ਦੇ ਆਗੂਆਂ ਕੋਲ ਹੀ ਅਧਿਕਾਰ ਹੈ।
ਹੂੰ
ਐਡਾ ਵੱਡਾ ਸੁਰੱਖਿਆ ਦਾ ਸਵਾਲ ਖੜਾ ਹੋਵੇ ਤਾਂ ਉਹੀ ਇੱਕ ਦੂਜੇ ਤੇ ਰਾਜਨੀਤਿਕ ਰੋਟੀਆਂ ਸੇਕਣ ਕਿ ਇੱਥੇ ਜੀ ਮੁੱਖ ਮੰਤਰੀ ਨਹੀਂ ਆਇਆ ਜੀ, ਇੱਥੇ ਜੀ ਐਸਜੀਪੀਸੀ ਦੀ ਜ਼ਿੰਮੇਵਾਰੀ ਬਣਦੀ ਸੀ ਜੀ, ਇੱਥੇ ਇੰਨੇ ਦਿਨ ਹੋ ਗਏ ਜੀ।
ਜੀ
ਇਸ ਨੂੰ ਬਹੁਤ ਸੰਜੀਦਗੀ ਨਾਲ ਲੈਣ ਦੀ ਜ਼ਰੂਰਤ ਹੈ।
ਮੈਂ ਸਮਝਦਾ ਕਿ ਜਿੱਦਾਂ ਪਾਕਿਸਤਾਨ ਦੇ ਹਮਲੇ ਦੀ ਗੱਲ ਕਰਦੇ ਹਾਂ ਆਪਾਂ, ਉਹਨੂੰ ਸੁਰੱਖਿਆ ਦੇ ਲਿਹਾਜ਼ ਨਾਲ ਅਸੀਂ ਜ਼ਿੰਮੇਵਾਰੀ ਨਾਲ ਅਸੀਂ ਵੱਡੀ ਚੁਣੌਤੀ ਕਬੂਲ ਕਰਕੇ ਲਿਆ ਸੀ। ਦਰਬਾਰ ਸਾਹਿਬ ਦੇ ਹਮਲੇ ਨੂੰ ਸਾਡੀ ਕੇਂਦਰ ਸਰਕਾਰ ਨੂੰ ਚਾਹੀਦਾ ਉਸੇ ਸੰਜੀਦਗੀ ਨਾਲ ਲਵੇ। ਵੱਡਾ ਮਾਮਲਾ ਹੈ, ਇਹ ਇਕੱਲੇ ਪੰਜਾਬ ਦਾ ਮਾਮਲਾ ਨਹੀਂ ਤੇ ਨਾ ਹੀ ਇਕੱਲੇ ਮੁੱਖ ਮੰਤਰੀ ਭਗਵੰਤ ਮਾਨ ਦਾ ਮਾਮਲਾ ਹੈ, ਸਮੁੱਚੀ ਮਾਨਵਤਾ ਨਾਲ ਜੁੜਿਆ ਹੋਇਆ ਮਾਮਲਾ ਹੈ।
ਜੀ ਹੂੰ ਜੀ
ਕੌਣ ਆ ਲੋਕ ਜਿਹੜੇ ਆਏ ਦਿਨ ਕੀ ਇਹ ਦਰਬਾਰ ਸਾਹਿਬ ਦੀ ਜਿਹੜਾ ਉਸ ਤੇ ਜਿਹੜੀਆਂ ਇਸ ਤਰ੍ਹਾਂ ਦੀਆਂ ਧਮਕੀਆਂ ਆਉਣੀਆਂ, ਕੀ ਦਰਬਾਰ ਸਾਹਿਬ ਦੇ ਬਾਰੇ ਚ ਉਹਦੇ ਹੀਣ ਭਾਵਨਾ ਨਾਲ ਇਦਾਂ ਦੀਆਂ ਗੱਲਾਂ ਨਹੀਂ ਕੀਤੀਆਂ ਜਾ ਰਹੀਆਂ? ਆਖਰ ਈਮੇਲ ਕੀ ਸੁਨੇਹਾ ਦਿੰਦੀ ਹੈ?
ਜੀ ਜੀ
ਈਮੇਲ ਇਹੀ ਸੁਨੇਹਾ ਦਿੰਦੀ ਹੈ ਨਾ ਕਿ ਮਾਨਵਤਾ ਦਾ ਐਡਾ ਵੱਡਾ ਪਵਿੱਤਰ ਸਥਾਨ, ਉਸ ਨੂੰ ਵੀ ਧਮਕੀ ਨਾਲ ਉਡਾ ਦਿਆਂਗੇ। ਸਿਰਫ ਇਸ ਦਾ ਜਵਾਬ ਇਕੱਲਾ ਪੰਜਾਬ ਵੱਲੋਂ ਨਹੀਂ ਦੇਣਾ ਬਣਦਾ, ਇਹਦਾ ਜਵਾਬ ਤਾਂ ਪੂਰੇ ਮੁਲਕ ਵੱਲੋਂ ਦਿੱਤਾ ਜਾਣਾ ਬਣਦਾ ਹੈ।
ਹੂੰ
ਔਰ ਤਵੱਕੋ ਹੈ ਇਸ ਗੱਲ ਦੀ ਕਿ ਰਾਜਨੀਤੀ ਛੱਡ ਕੇ ਜਵਾਬ ਦਿੱਤਾ ਜਾਏ, ਕੌਣ ਹੈ ਜ਼ਿੰਮੇਵਾਰ। ਜੀ।
ਜੀ ਸਿੱਧੂ ਸਾਹਿਬ, ਜਿਸ ਤਰ੍ਹਾਂ ਆਪਾਂ ਜ਼ਿਕਰ ਕਰ ਰਹੇ ਹਾਂ ਤਾਂ ਇੱਥੇ ਜ਼ਿਕਰ ਨਾਲ ਐਸਜੀਪੀਸੀ ਦਾ ਵੀ ਬਣਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਚੋਣਾਂ ਨੇ ਉਸ ਨੂੰ ਲੈ ਕੇ ਲਗਾਤਾਰ ਸਵਾਲ ਖੜੇ ਹੋ ਰਹੇ ਨੇ, ਕਿਉਂਕਿ ਲੰਬਾ ਸਮਾਂ ਹੋ ਗਿਆ ਇਹ ਚੋਣਾਂ ਨਹੀਂ ਹੋਈਆਂ, ਤਾਂ ਜਿਹੜੀ ਸੰਗਤ ਹੈ, ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ, ਚਾਹਵਾਨ ਕਹਿ ਲਓ ਜਾਂ ਫਿਰ ਸਿੱਖ ਧਰਮ ਨਾਲ ਜੁੜੇ ਹੋਏ ਜਿੰਨੇ ਲੋਕ ਨੇ, ਉਹ ਸੈਂਟਰ ਦੇ ਮੂੰਹ ਵੱਲ ਵੇਖ ਰਹੇ ਨੇ, ਆਖਰਕਾਰ ਕੇਂਦਰ ਕਦੋਂ ਚੋਣਾਂ ਕਰਵਾਏਗੀ। ਪਿੱਛੇ ਜੇ ਸੰਭਾਵਨਾ ਬਣੀ ਸੀ, ਪਰ ਇੱਕ ਵਾਰੀ ਫਿਰ ਸੰਭਾਵਨਾ ਜਿਹੜੀ ਉਹ ਠੱਪ ਹੋ ਗਈ ਹੈ, ਕਿਉਂਕਿ ਜਿਹੜੇ ਜਸਟਿਸ ਐਸ ਐਸ ਸ਼ਰਨ ਨੇ ਉਹ ਸੇਵਾ ਮੁਕਤ ਹੋ ਗਏ ਨੇ, ਉਹਨਾਂ ਦਾ ਅਹੁਦਾ ਖਾਲੀ ਪਿਆ ਹੈ। ਕਿਵੇਂ ਦੇਖਦੇ ਹੋ, ਜਿੱਥੇ ਇੱਕ ਪਾਸੇ ਉਮੀਦ ਜਗਦੀ ਹੈ ਤਾਂ ਉਮੀਦ ਦੂਸਰੀ ਪਲ ਬੁਝ ਜਾਂਦੀ ਹੈ ਵੀ ਨਹੀਂ, ਹਜੇ ਕੋਈ ਸੰਭਾਵਨਾ ਨਹੀਂ ਹੈ ਚੋਣਾਂ ਹੋਣ ਦੀ?
ਐਬਸੋਲੂਟਲੀ ਰਾਈਟ। ਜਿਹੜਾ ਜਿਸ ਮੁੱਦੇ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਆਪਾਂ ਪਹਿਲਾਂ ਜਿੱਦਾਂ ਗੱਲ ਕਰਕੇ ਹਟੇ ਹਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਾਰਲੀਮੈਂਟ ਵੱਲੋਂ ਬਣਾਇਆ ਹੋਇਆ ਐਕਟ, ਵੀਹ ਸੌ ਗਿਆਰਾਂ ਦੀਆਂ ਚੋਣਾਂ ਹੋ ਗਈਆਂ, ਅੱਜ ਪੱਚੀ 'ਚ ਆਪਾਂ ਗੱਲ ਕਰ ਰਹੇ ਹਾਂ। ਪੰਜ ਸਾਲ ਐਕਟ ਮੁਤਾਬਕ ਇਲੈਕਸ਼ਨ ਹੋਣੀ ਚਾਹੀਦੀ ਹੈ, ਕਿੰਨੇ ਸਾਲ ਨਿਕਲ ਗਏ? ਦੇਖੋ, ਕੋਈ ਸੰਸਥਾਵਾਂ ਨੂੰ ਸਿੱਧੇ ਤੌਰ ਤੇ ਕਈ ਵਾਰੀ ਹਮਲਾ ਕਰਕੇ ਮਾਰਨ ਦੀ ਜ਼ਰੂਰਤ ਨਹੀਂ ਹੁੰਦੀ, ਬਹੁਤ ਢੰਗ ਤਰੀਕੇ ਹੁੰਦੇ ਆ।
ਹੂੰ
ਇਹੋ ਜਿਹੇ ਢੰਗ ਤਰੀਕੇ ਅਪਣਾਓ ਕਿ ਸੰਸਥਾਵਾਂ ਆਪਣੇ ਆਪ ਹੀ ਸਤਹੀਣ ਹੋ ਜਾਣ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਵੀਹ ਸੌ ਗਿਆਰਾਂ ਚੁਣੀ ਗਈ, ਆਪਾਂ ਜਾਣਦੇ ਹਾਂ ਕਿੰਨੇ ਉਸਦੇ ਮੈਂਬਰ ਹੋਣਗੇ ਜਿਹੜੇ ਉਮਰ ਦੇ ਲਿਹਾਜ਼ ਨਾਲ ਜਾਂ ਕਿਸੇ ਬਿਮਾਰੀ ਦੇ ਲਿਹਾਜ਼ ਨਾਲ ਇਹ ਦੁਨੀਆ ਤੋਂ ਚਲੇ ਗਏ ਹੋਣਗੇ। ਤੇ ਕੀ ਐਸਜੀਪੀਸੀ ਦੀਆਂ ਹੁਣ ਇਲੈਕਸ਼ਨ ਹੀ ਨਹੀਂ ਹੋਣਗੀਆਂ ਤੇ ਕੀ ਹੋਏਗਾ? ਜਿਸ ਜਸਟਿਸ ਸਾਰੋਂ ਦਾ ਤੁਸੀਂ ਗੱਲ ਕੀਤਾ, ਜਸਟਿਸ ਸਾਰੋਂ ਤੀਹ ਜੂਨ ਨੂੰ ਉਹਨਾਂ ਦੀ ਮਿਆਦ ਪੁੱਗ ਗਈ ਹੈ ਤੇ ਅੱਜ ਆਪਾਂ ਗੱਲ ਕਰ ਰਹੇ ਹਾਂ ਜੁਲਾਈ ਦੇ ਵਿੱਚ।
ਸਰਕਾਰਾਂ ਦੀ ਸੰਜੀਦਗੀ ਇਸ ਮੁੱਦੇ ਤੇ ਗੱਲ ਕਰਕੇ ਦੇਖ ਲਓ, ਪੋਲੀਟੀਕਲ ਪਾਰਟੀਆਂ ਇੱਕ ਦੂਜੇ ਤੋਂ ਅੱਗੇ ਹੋ ਕੇ ਗੱਲ ਕਰਨਗੀਆਂ। ਕੋਈ akalidal ਨੂੰ ਜ਼ਿੰਮੇਵਾਰ ਠਹਿਰਾਏਗਾ, ਕੋਈ ਐਸਜੀਪੀਸੀ ਨੂੰ ਠਹਿਰਾਏਗਾ, ਕੋਈ bhagwantmann ਨੂੰ ਕਹੇਗਾ, ਕੋਈ ਕੇਂਦਰ ਨੂੰ ਕਹੇਗਾ। ਇਹ ਜੋ ਇਸ ਕਦਰ ਜਿਹੜਾ ਨਿਗਾਰ ਹੋ ਰਿਹਾ ਹੈ, ਕੇਵਲ ਸਿੱਖ ਸੰਸਥਾਵਾਂ, ਅਕਸਰ ਅਸੀਂ ਬੀਇੰਗ ਜਰਨਲਿਸਟ ਵੀ ਅਸੀਂ ਕਹਿੰਦੇ ਰਹਿੰਦੇ ਹਾਂ ਕਿ ਸਿੱਖ ਸੰਸਥਾਵਾਂ ਜ਼ਿੰਮੇਵਾਰ ਹੈ ਨਿਗਾਰ ਲਈ। ਮੈਨੂੰ ਇਹ ਲੱਗਦਾ ਕਿ ਕਿਧਰੇ ਸਿਸਟਮ ਪੂਰਾ ਨਿਗਾਰ ਲਈ ਜ਼ਿੰਮੇਵਾਰ ਹੈ, ਇਕੱਲੀਆਂ ਸਿੱਖ ਸੰਸਥਾਵਾਂ ਨਹੀਂ। ਅਸੀਂ ਪੰਚਾਇਤਾਂ ਦੀਆਂ ਚੋਣਾਂ ਕਰਾਉਣੀਆਂ ਨਹੀਂ ਭੁੱਲਦੇ, ਮਿਊਂਸਪਲ ਕਮੇਟੀਆਂ ਦੀਆਂ ਚੋਣਾਂ ਕਰਾਉਣੀਆਂ ਨਹੀਂ ਭੁੱਲਦੇ, ਪਾਰਲੀਮੈਂਟ ਦੀਆਂ ਚੋਣਾਂ, ਮਤਲਬ ਇੱਕ ਵਿਧਾਇਕ ਦੀ ਚੋਣ ਪੰਜਾਬ ਦੀਆਂ ਇੱਕ ਸੌ ਸਤਾਰਾਂ ਹਲਕੇ ਆ ਨਾ, ਇੱਕ ਸੌ ਸਤਾਰਾਂ ਹਲਕਿਆਂ 'ਚ ਅਨਫੋਰਚੂਨੇਟਲੀ ਕਿਸੇ ਇੱਕ ਵਿਧਾਇਕ ਦੀ ਮੌਤ ਹੋ ਜੇ ਕਿਸੇ ਵਜ੍ਹਾ ਕਰਕੇ। ਪਿੱਛੇ ਲੁਧਿਆਣਾ ਪੱਛਮੀ ਦੀ ਚੋਣ ਹੋਈ ਕਿ ਨਹੀਂ ਹੋਈ? ਹੁਣ ਤਰਨਤਾਰਨ ਹੈ, ਉੱਥੇ ਵੀ ਇੱਕ ਵਿਧਾਇਕ ਦੀ ਡੈਥ ਹੋ ਗਈ ਹੈ, ਉਹਦੀ ਤਿਆਰੀ ਕੀਤੀ ਜਾ ਰਹੀ ਹੈ। ਪਹਿਲਾਂ ਹੀ ਕਿਹੜਾ ਉਮੀਦਵਾਰ ਹੋਏਗਾ, ਕੌਣ ਆਏਗਾ, ਆਬਜ਼ਰਵਰ ਲੱਗ ਰਹੇ ਹੈ, ਨਿਯੁਕਤੀਆਂ ਹੋ ਰਹੀਆਂ। ਐਸਜੀਪੀਸੀ ਜਿਹੜੀ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਹੈ, ਉਹਦੀ ਵੀਹ ਸੌ ਗਿਆਰਾਂ ਤੋਂ ਚੋਣ ਹੀ ਨਹੀਂ ਹੋਈ।
ਜੀ।
ਕਿੰਨੀ ਹੈਰਾਨੀਜਨਕ ਗੱਲ ਹੈ। ਨਾ ਤਾਂ ਸਿੱਖ ਸੰਸਥਾਵਾਂ ਇਸ ਨੂੰ ਉਸ ਢੰਗ ਨਾਲ ਲੈ ਰਹੀਆਂ ਲੱਗਦੀਆਂ ਨਜ਼ਰ ਆ ਰਹੀਆਂ, ਨਾ ਹੀ ਪੋਲੀਟੀਕਲ ਪਾਰਟੀਆਂ ਇਸ ਤਰ੍ਹਾਂ ਨਜ਼ਰ ਆ ਰਹੀਆਂ। ਜਾਣੀ ਇੱਕ ਵਿਧਾਇਕ ਦੀ ਚੋਣ ਹੋਣੀ ਜਿੱਥੇ ਇੱਕ ਸੌ ਸਤਾਰਾਂ ਨਹੀਂ ਇੱਕ ਸੌ ਸੋਲਾਂ ਰਹਿ ਗਏ, ਚਲੋ ਵਿਧਾਨ ਮੁਤਾਬਕ ਹੋਣੀ ਚਾਹੀਦੀ, ਅਸੀਂ ਨਹੀਂ ਕਹਿੰਦੇ ਨਾ ਹੋਵੇ, ਹੋਵੇ ਜ਼ਰੂਰ, ਪਰ ਅਸੀਂ ਗੱਲ ਕਰਦੇ ਹਾਂ ਜੇ ਇੱਕ ਸੌ ਸਤਾਰਵੇਂ ਵਿਧਾਇਕ ਲਈ ਚੋਣ ਹੋ ਸਕਦੀ ਹੈ ਤਾਂ ਐਸਜੀਪੀਸੀ ਲਈ ਚੋਣ ਕਿਉਂ ਨਾ ਹੋਵੇ? ਕੌਣ ਹੈ ਇਹਦੇ ਲਈ ਜ਼ਿੰਮੇਵਾਰ? ਐਡਾ ਕੋਝਾ ਮਜ਼ਾਕ ਕਿ ਤੀਹ ਜੂਨ ਤੋਂ ਜਸਟਿਸ ਸਾਰੋਂ ਜਿਹੜੇ ਗੁਰਦੁਆਰਾ ਚੋਣ ਕਮਿਸ਼ਨ ਦੇ ਕਮਿਸ਼ਨਰ ਹੈਗੇ ਆ, ਉਹਨਾਂ ਦਾ ਰਿਟਾਇਰਮੈਂਟ ਹੋ ਗਈ ਹੈ, ਸਮਾਂ ਲੰਘ ਗਿਆ, ਉਹਦੀ ਥਾਂ ਤੇ ਨਾ ਨਵੀਂ ਨਿਯੁਕਤੀ, ਨਾ ਉਹਨਾਂ ਦੇ ਸੇਵਾ ਕਾਲ 'ਚ ਵਾਧਾ ਕੀਤਾ ਗਿਆ। ਤੇ ਫਿਰ ਜਿਹੜੀਆਂ ਚੋਣਾਂ ਲਈ ਇੱਦਾਂ ਦੀਆਂ ਪਰਚੀਆਂ ਕੱਟੀਆਂ ਜਾ ਰਹੀਆਂ ਸੀ, ਵੋਟਰ ਲਿਸਟਾਂ ਤਿਆਰ ਕੀਤੀਆਂ ਜਾ ਰਹੀਆਂ ਸੀ, ਉਹ ਕਿੱਧਰ ਗਿਆ ਸਾਰਾ ਕੁਝ? ਕੋਈ ਹੈ ਸਵਾਲ? ਸਾਡੀ ਵਿਧਾਨ ਸਭਾ ਦਾ ਸੈਸ਼ਨ ਲੰਘ ਕੇ ਗਿਆ, ਸਾਡੇ ਵਿਧਾਇਕਾਂ ਨੇ ਕਸਰ ਨਹੀਂ ਛੱਡੀ। ਫਿਰ ਮੁੱਦਿਆਂ ਦੀ ਆਪਾਂ ਗੱਲ ਜੇ ਉਸ ਪਾਸੇ ਰੱਖ ਕੇ ਗੱਲ ਕਰੀਏ, ਕਿਉਂਕਿ ਸਾਰੀ ਗੱਲ ਮੁੱਦਿਆਂ ਦੀ ਤਾਂ ਕਰਦੇ ਨਹੀਂ। ਜਿਹੜੇ ਚੁਣੇ ਹੋਏ ਵਿਧਾਇਕ ਹੁੰਦੇ ਆ, ਪੋਲੀਟੀਕਲ ਆਗੂ ਆ, ਬੜੇ ਢੰਗ ਤਰੀਕੇ ਜਾਣਦੇ ਆ ਕਿ ਕਿਸ ਤਰੀਕੇ ਨਾਲ ਵਿਰੋਧੀ ਆਗੂ ਨੂੰ ਠੋਕਣਾ ਹੈ, ਕਿਵੇਂ ਉਸਦੇ ਖਿਲਾਫ ਬੋਲਣਾ ਹੈ। ਐਸਜੀਪੀਸੀ ਦੀ ਚੋਣ ਬਾਰੇ ਕੋਈ ਨਹੀਂ ਬੋਲਿਆ ਕਿ ਸਿੱਖਾਂ ਦਾ ਮਿੰਨੀ ਪਾਰਲੀਮੈਂਟ ਹੈ, ਵੀਹ ਸੌ ਗਿਆਰਾਂ ਤੋਂ ਚੋਣ ਹੀ ਨਹੀਂ ਹੋਈ। ਪਾਰਲੀਮੈਂਟ 'ਚ ਵੀ ਪੰਜਾਬ ਦੇ ਜੇ ਬਹੁਤੇ ਨਹੀਂ ਤਾਂ ਤੇਰਾਂ ਪਾਰਲੀਮੈਂਟ ਮੈਂਬਰ ਤਾਂ ਚੁਣ ਕੇ ਜਾਂਦੇ ਹੀ ਆ ਨਾ। ਤੇਰਾਂ ਪਾਰਲੀਮੈਂਟ ਮੈਂਬਰ ਬਹੁਤ ਸਾਰੇ ਮੁੱਦਿਆਂ ਤੇ ਗੱਲ ਕਰਦੇ ਆ।
ਮੀਡੀਆ ਵੀ ਕਿਸੇ ਪਿੰਡ 'ਚ ਕੋਈ ਨਿੱਕੀ ਜਿਹੀ ਘਟਨਾ ਵਾਪਰ ਜੇ ਤਾਂ ਉਹਨੂੰ ਬਾਰ-ਬਾਰ ਉਹੀ ਗੱਲ, ਬਾਰ-ਬਾਰ ਉਹੀ ਗੱਲ। ਮੈਨੂੰ ਨਹੀਂ ਲੱਗਦਾ ਕਿਸੇ ਵੀ ਮੀਡੀਆ ਨੇ ਐਸਜੀਪੀਸੀ ਇਲੈਕਸ਼ਨ ਵੀਹ ਸੌ ਗਿਆਰਾਂ ਤੋਂ ਨਹੀਂ ਹੋਈ ਇਹਦੇ ਵਿਵਾਦ ਦਾ ਜ਼ਿਕਰ ਕੀਤਾ ਹੋਵੇ। ਫਿਰ ਇਸੇ ਕਰਕੇ ਕਿਹਾ ਜਾਂਦਾ ਨਾ ਕਿ ਇਕੱਲੀ ਐਸਜੀਪੀਸੀ ਜ਼ਿੰਮੇਵਾਰ ਨਹੀਂ, ਪੂਰਾ ਸਿਸਟਮ ਜ਼ਿੰਮੇਵਾਰ ਹੈ ਇਸ ਨਿਗਾਰ ਲਈ। ਕੀ ਇਹ ਜਾਣਬੁੱਝ ਕੇ ਕੀਤਾ ਜਾ ਰਿਹਾ ਹੈ? ਇਹਦੇ ਪਿੱਛੇ ਕੋਈ ਵੱਡੀ ਸਾਜ਼ਿਸ਼ ਹੈ? ਇਹਦਾ ਜਵਾਬ ਤਾਂ ਜਿਹੜੀਆਂ ਸੰਬੰਧਿਤ ਧਿਰਾਂ ਉਹੀ ਦੇਣਗੀਆਂ, ਪਰ ਅਸੀਂ ਤਾਂ ਇਹ ਜਾਣਦੇ ਹਾਂ ਕਿ ਵੀਹ ਸੌ ਗਿਆਰਾਂ ਤੋਂ ਚੋਣਾਂ ਜਿਹੜੀਆਂ ਹੋਈਆਂ ਉਹ ਤੋਂ ਬਾਅਦ ਲਗਾਤਾਰ ਇੰਤਜ਼ਾਰ ਹੈ, ਔਰ ਇਸ ਦੇ ਚੁੱਪੀ ਕਿਉਂ ਹੈ? ਜੀ
ਜੀ, ਹੁਣੇ ਹੁਣੇ ਸਿੱਧੂ ਸਾਹਿਬ ਵੱਡੀ ਖਬਰ ਆ ਰਹੀ ਹੈ ਕਿ ਅਨਮੋਲ ਗਗਨ ਮਾਨ ਹੁਣਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਸਿਆਸਤ ਛੱਡਣ ਦਾ ਫੈਸਲਾ ਲੈ ਲਿਆ ਹੈ। ਹੁਣ ਤੋਂ ਸਹੀ ਤਿੰਨ ਚਾਰ ਮਿੰਟ ਪਹਿਲਾਂ ਇਹ ਪੋਸਟ ਪਾਈ ਹੈ, ਜਿਸ ਵਿੱਚ ਉਹ ਲਿਖਦੇ ਨੇ, ਦਿਲ ਭਾਰੀ ਹੈ ਪਰ ਮੈਂ ਸਿਆਸਤ ਛੱਡਣ ਦਾ ਫੈਸਲਾ ਲਿਆ ਹੈ। ਮੇਰਾ ਐਮਐਲਏ ਦੇ ਅਹੁਦੇ ਤੇ ਸਪੀਕਰ ਸਾਹਿਬ ਤੇ ਦਿੱਤਾ ਹੋਇਆ ਅਸਤੀਫਾ ਸਵੀਕਾਰ ਕੀਤਾ ਜਾਵੇ। ਮੇਰੀਆਂ ਸ਼ੁਭ ਕਾਮਨਾਵਾਂ ਪਾਰਟੀ ਦੇ ਨਾਲ ਨੇ। ਮੈਨੂੰ ਉਮੀਦ ਹੈ ਪੰਜਾਬ ਸਰਕਾਰ ਲੋਕਾਂ ਦੀਆਂ ਉਮੀਦਾਂ ਤੇ ਖਰੀ ਉਤਰੇਗੀ। ਇਹ ਉਹੀ ਅਨਮੋਲ ਗਗਨ ਮਾਨ ਨੇ ਜਿਨ੍ਹਾਂ ਨੇ ਵੱਡੇ ਵੱਡੇ ਦਾਅਵੇ, ਵੱਡੇ ਵੱਡੇ ਵਾਅਦੇ ਨੇ ਜਿਹੜੇ ਉਹ ਕੀਤੇ ਸਨ ਤੇ ਖਰੜ ਹਲਕੇ ਤੋਂ ਬੜੇ ਚਰਚਾ ਦੇ ਵਿੱਚ ਰਹਿੰਦੇ ਸਨ। ਕੀ ਕਹਿਣਾ ਚਾਹੋਗੇ?
ਬਿਲਕੁਲ ਸਹੀ ਕਹਿ ਰਹੇ ਹੋ। ਅਨਮੋਲ ਗਗਨ ਜਿਹੜੀ ਹੈਗੀ ਹੈ, ਦੇਖੋ ਜਿਸ ਤਰੀਕੇ ਦੇ ਨਾਲ ਖਰੜ ਦੇ ਲੋਕਾਂ ਨੇ ਉਹਨਾਂ ਨੂੰ ਵਿਧਾਇਕ ਚੁਣਿਆ, ਹੁਣ ਆਪਣੀ ਜ਼ਿੰਮੇਵਾਰੀ ਜਿਹੜਾ ਹੈਗਾ, ਅਜੇ ਤਿੰਨ ਸਾਢੇ ਤਿੰਨ ਸਾਲ ਦਾ ਸਮਾਂ ਨਿਕਲਿਆ, ਬਾਕੀ ਸਮਾਂ ਖਰੜ ਦੇ ਲੋਕਾਂ ਨੂੰ ਤੁਸੀਂ ਵਿਹੂਣਾ ਕਰਤਾ ਨਾ ਲੀਡਰਸ਼ਿਪ ਤੋਂ।
ਜੀ
ਵੱਡੇ ਵੱਡੇ ਵਾਅਦੇ, ਈਵਨ ਐਮਐਸਪੀ ਦੇ ਮੁੱਦੇ ਤੇ ਗੱਲ ਕਰਦੇ ਸੀ ਵਿਰੋਧੀ ਆਗੂ, ਕਹਿੰਦੇ ਉਹਨਾਂ ਨੇ ਗੱਲਾਂ ਚੇਤੇ ਕਰਕੇ ਕਿ ਕਹਿੰਦੇ ਚੁਟਕੀ ਮਾਰ ਕੇ ਅਸੀਂ ਤਾਂ ਐਮਐਸਪੀ ਦਵਾ ਦਿਆਂਗੇ।
ਹੂੰ
ਐਡੇ ਵੱਡੇ ਵੱਡੇ ਵਾਅਦੇ, ਹੁਣ ਵਿਧਾਇਕ ਦੇ ਅਹੁਦੇ ਤੋਂ ਅਸਤੀਫਾ, ਇਹ ਤਾਂ ਉਹੀ ਦੱਸ ਸਕਦੇ ਵਜ੍ਹਾ ਕੀ ਹੋਏਗੀ। ਪਰ ਜਿੱਥੇ ਮੈਂ ਕਹਾਂਗਾ ਕਿ ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਆਮ ਆਦਮੀ ਪਾਰਟੀ ਨੂੰ ਇੱਕ ਝਟਕਾ ਹੈ ਹੀ ਹੈ। ਇਸ ਕਦਰ ਸਭ ਅੱਛਾ ਨਹੀਂ ਹੈ। ਜੀ ਜੀ ਬਿਲਕੁਲ ਇਸੇ ਤਰੀਕੇ ਨਾਲ ਆਪਾਂ ਜਿਸ ਮੁੱਦੇ ਦਾ ਜ਼ਿਕਰ ਕਰ ਰਹੇ ਹਾਂ, ਅਨਮੋਲ ਗਗਨ ਮਾਨ ਦਾ ਅਹੁਦੇ ਤੋਂ ਅਸਤੀਫਾ ਦੇਣਾ ਆਪਣੇ ਆਪ 'ਚ ਇੱਕ ਵੱਡਾ ਸਵਾਲ, ਪੋਲੀਟੀਕਲ ਤੌਰ ਤੇ ਪੰਜਾਬ 'ਚ ਇੱਕ ਨਵਾਂ ਘਮਸਾਨ ਛਿੜਦਾ ਨਜ਼ਰ ਆ ਰਿਹਾ ਹੈ। ਇਹ ਠੀਕ ਹੈ ਕਿ ਪੋਲੀਟੀਕਲ ਆਗੂ ਕਈ ਵਾਰੀ ਕੋਈ ਬਹੁਤੀ ਗੱਲ ਨਹੀਂ ਕਰਦੇ, ਪਰ ਉਹਨਾਂ ਦੇ ਅਸਤੀਫੇ ਦੇ ਵਿੱਚੋਂ ਜਾਂ ਉਹਨਾਂ ਦੇ ਜਿਹੜਾ ਸੋਸ਼ਲ ਮੀਡੀਆ ਤੇ ਉਹਨਾਂ ਨੇ ਪੋਸਟ ਪਾਈ ਹੈ ਉਹ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਜੋ ਕੁਝ ਵਾਪਰਿਆ ਉਹਨਾਂ ਦੇ ਨਾਲ ਆਪ ਦੇ ਵਿੱਚ ਵੀ ਸਭ ਅੱਛਾ ਨਹੀਂ। ਜਾਂ ਇੱਕ ਤਾਂ ਵਾਅਦੇ ਕੀਤੇ ਹੁੰਦੇ ਦੇਖੋ ਪੰਜਾਬ ਨਾਲ, ਕੋਈ ਪਾਰਟੀ ਸੱਤਾ ਚਾਹੁੰਦੀ ਹੈ, ਹੁਣ ਆਪਾਂ ਆਪ ਦੀ ਗੱਲ ਕਰੀਏ, ਸੱਤਾ ਜਾਏ ਜਿੱਦਾਂ ਉਹ ਕਹਿੰਦੇ ਆ ਕਿ ਜੀ ਅਸੀਂ ਬੇਅਦਬੀ ਦੇ ਮੁੱਦੇ ਦਾ ਗੱਲ ਕਰਦੇ ਆ, ਨਸ਼ਿਆਂ ਦੇ ਮੁੱਦੇ ਦੀ ਗੱਲ ਕਰਦੇ ਆ, ਪਾਣੀਆਂ ਦੇ ਮੁੱਦੇ ਦੀ ਗੱਲ ਕਰਦੇ ਆ, ਪੰਜਾਬ ਦੇ ਵਿਕਾਸ ਦੀ ਗੱਲ ਕਰਦੇ ਆ।
ਜੀ
ਕਈ ਵਾਰ ਕੀ ਹੁੰਦਾ ਹੈ ਕਿ ਜਿਹੜੇ ਵਿਧਾਇਕ ਹੁੰਦੇ ਆ ਉਹਨਾਂ ਨਾਲ ਵੀ ਪਾਰਟੀ ਨੇ ਕੋਈ ਨਾ ਕੋਈ ਵਾਅਦਾ ਕੀਤਾ ਹੁੰਦਾ ਹੈ, ਕੀ ਹੁਣ ਉਹ ਕਿਸੇ ਵਿਧਾਇਕ ਨਾਲ ਜਾਤੀ ਤੌਰ ਤੇ ਵਾਅਦਾ ਖਿਲਾਫੀ ਹੋਈ ਹੈ, ਜੋ ਉਹਦੇ ਨਾਲ ਵਾਅਦਾ ਪੂਰਾ ਕੀਤਾ ਗਿਆ ਸੀ?
ਹੂੰ
ਕਿਉਂਕਿ ਪਿਛਲੇ ਦਿਨਾਂ 'ਚ ਹੀ ਜਿਹੜਾ ਆਪਾਂ ਸਾਰੇ ਜਾਣਦੇ ਹਾਂ, ਦੇਖੋ ਕੈਬਨਿਟ ਦੀ ਐਕਸਪੈਂਸ਼ਨ ਵੀ ਹੋਈ ਹੈ, ਸੰਜੀਵ ਅਰੋੜਾ ਜਿਹੜਾ ਹੈਗਾ ਨਵੇਂ ਕੈਬਨਿਟ ਮੰਤਰੀ ਬਣੇ ਆ। ਕੀ ਗਗਨ ਮਾਨ ਜਿਹੜੇ ਹੈਗੇ ਆ ਕੈਬਨਿਟ 'ਚ ਨਹੀਂ ਪਹੁੰਚੇ, ਉਹ ਆਸਾਂ ਤੇ ਉਮੀਦਾਂ ਟੁੱਟੀਆਂ ਜਾਂ ਕੋਈ ਹੋਰ ਵਜ੍ਹਾ ਹੋਏਗੀ, ਇਹਦਾ ਜਵਾਬ ਤਾਂ ਉਹੀ ਦੇ ਸਕਦੇ ਆ। ਪਰ ਇਸ ਅਸਤੀਫੇ ਦੇ ਪਿੱਛੇ ਬਹੁਤ ਕੁਝ ਲੁਕਿਆ ਵਾ। ਆਉਣ ਵਾਲੇ ਦਿਨਾਂ ਸਥਿਤੀ ਹੋਰ ਵੀ ਸਪਸ਼ਟ ਹੋਏਗੀ। ਜਿੱਥੇ ਪਾਰਟੀ ਲਈ ਝਟਕਾ, ਉੱਥੇ ਗਗਨ ਮਾਨ ਤੇ ਵੀ ਸਵਾਲ ਉੱਠਣਗੇ ਕਿ ਕੀ ਪੰਜਾਬ ਦੇ ਹਿੱਤ 'ਚ ਅਸਤੀਫਾ ਦਿੱਤਾ ਗਿਆ ਜਾਂ ਜਾਤੀ ਤੌਰ ਤੇ ਕੋਈ ਜਿਹੜੇ ਵਾਅਦੇ ਕੀਤੇ ਗਏ ਸੀ ਪਾਰਟੀ ਨੇ, ਉਹਨਾਂ ਦੀ ਪੂਰਤੀ ਹੁੰਦੀ ਨਜ਼ਰ ਨਹੀਂ ਆਉਂਦੀ।
ਜੀ ਬਿਲਕੁਲ
ਜੀ
ਜੀ ਸਿੱਧੂ ਸਾਹਿਬ, ਅੱਗੇ ਗੱਲ ਬੇਅਦਬੀ ਨੂੰ ਲੈ ਕੇ ਕਰਾਂਗੇ। ਬੇਅਦਬੀ ਨੂੰ ਲੈ ਕੇ ਜਿਸ ਤਰ੍ਹਾਂ ਬਿੱਲ ਹੈ ਜਿਹੜਾ ਉਹ ਪੇਸ਼ ਕੀਤਾ ਗਿਆ ਸਦਨ ਦੇ ਵਿੱਚ, ਉਸ ਤੋਂ ਬਾਅਦ ਕਈ ਸਵਾਲ ਉੱਠੇ ਨੇ। bjp ਨੇ ਅੱਜ ਕਾਪੀਆਂ ਨੇ ਜਿਹੜੀਆਂ ਉਹ ਸਾੜੀਆਂ ਨੇਗੀਆਂ ਇਸ ਬਿੱਲ ਦੀਆਂ, ਤੇ ਨਾਲ ਨਾਲ ਉਧਰ ਸੁਖਬੀਰ ਬਾਦਲ ਵੀ ਭੜਕੇ ਨੇ। ਉਹ ਕਹਿੰਦੇ ਕਿ congress ਵੀ ਇਸ ਚੀਜ਼ ਲਈ ਦੱਸੇ ਕਿ congress ਨੇ ਦੋਸ਼ੀਆਂ ਨੂੰ ਨਹੀਂ ਬਚਾਇਆ, ਕਿਉਂਕਿ ਉਹਨਾਂ ਨੇ ਇਲਜ਼ਾਮ ਲਗਾਏ ਨੇ ਕਿ ਪ੍ਰਗਟ ਨੇ ਜੋ ਪ੍ਰਗਟ ਸਿੰਘ ਤੇ ਨਾਲ ਨਾਲ ਜਿਹੜੇ ਫਿਲਹਾਲ ਐਮਪੀ ਨੇਗੇ ਰੰਧਾਵਾ, ਕਹਿੰਦੇ ਉਹਨਾਂ ਨੂੰ ਵੀ ਸਾਰਾ ਕੁਝ ਪਤਾ ਹੈਗਾ। ਬੜੇ ਤਰ੍ਹਾਂ ਦੇ ਇਲਜ਼ਾਮ ਨੇ, ਸਮਾਂ ਘੱਟ ਹੈ ਪਰ ਇਸ ਵਿਸ਼ੇ ਤੇ ਵਿਚਾਰ ਚਰਚਾ ਜ਼ਰੂਰੀ ਹੈ। ਜੀ
ਜੀ ਸਮਾਂ ਘੱਟ ਦਾ ਆਪਾਂ ਇੱਕ ਉਦਾਹਰਨ ਪੰਜਾਬੀਆਂ ਨੂੰ ਦੇ ਦਿੰਦੇ ਹਾਂ। ਪੰਜਾਬੀ ਦੀ ਕਹਿੰਦੇ ਕਿ ਗੋਂਗਲੂਆਂ ਤੋਂ ਮਿੱਟੀ ਝਾੜਨਾ।
ਹੂੰ ਹੂੰ
ਸੁਖਬੀਰ ਬਾਦਲ akalidal ਦੇ ਪ੍ਰਧਾਨ, ਭਾਰਤੀ ਜਨਤਾ ਪਾਰਟੀ ਉਹਨਾਂ ਦੀ ਸਹਿਯੋਗੀ ਰਹੀ ਹੈ। ਜਦੋਂ ਬੇਅਦਬੀ ਦੀਆਂ ਘਟਨਾਵਾਂ ਵਾਪਰੀਆਂ, ਉਦੋਂ ਸੁਖਬੀਰ ਬਾਦਲ ਤੇ ਭਾਜਪਾ ਇਕਮੁੱਠ ਸੀ, ਇਕੱਠੇ ਸੀ, ਗੱਠਜੋੜ ਸੀ। ਦੋਹਾਂ ਪਾਰਟੀਆਂ ਦੀ ਲੀਡਰਸ਼ਿਪ congress ਨੂੰ ਤਾਂ ਪੁੱਛ ਰਹੇ ਕਿ ਨਾਂ ਦੱਸੋ।
ਜੀ
ਪ੍ਰਗਟ ਸਿੰਘ ਨੇ ਵਿਧਾਨ ਸਭਾ 'ਚ ਕਿਤੇ ਕਹਿਤਾ ਜੀ ਸਾਡੇ ਕਈ ਆਗੂ ਕਾਰਵਾਈ ਕਰਨ ਦੇ ਹੱਕ 'ਚ ਸੀ, ਕਈ ਹੱਕ 'ਚ ਨਹੀਂ ਸੀ, ਉਹਦਾ ਪਤਾ ਨਹੀਂ ਕੋਈ ਸੀ ਕਿ ਨਹੀਂ ਸੀ। ਪਰ ਇਹ ਤਾਂ ਸਾਰੇ ਜਾਣਦੇ ਆ ਨਾ ਕਿ ਪੰਜਾਬ 'ਚ ਰਾਜ ਕਿਹਨਾਂ ਦਾ ਸੀ, ਸ਼੍ਰੋਮਣੀ akalidal, ਭਾਰਤੀ ਜਨਤਾ ਪਾਰਟੀ।
ਹੂੰ
ਹੁਣ ਭਾਰਤੀ ਜਨਤਾ ਪਾਰਟੀ ਜਿਹੜੀ ਹੈਗੀ ਹੈ ਉਹ ਬੇਅਦਬੀ ਦੇ ਬਾਰੇ ਜਿਹੜਾ ਬਿੱਲ ਉੱਥੇ ਪੇਸ਼ ਹੈ ਉਹਨੂੰ ਕਾਪੀਆਂ ਸਾੜ ਰਹੇ ਹੈ।
ਜੀ।
ਸਵਾਲ ਕਾਪੀਆਂ ਸਾੜਨ ਦਾ ਨਹੀਂ ਤੇ ਨਾ ਹੀ ਸਵਾਲ congress ਤੋਂ ਸਵਾਲ ਪੁੱਛਣ ਦਾ ਹੈ।
ਹੂੰ
ਕਿਧਰੇ ਸੁਖਬੀਰ ਬਾਦਲ ਤੇ ਭਾਜਪਾ ਦੇ ਆਗੂ ਇੰਨਾ ਕੀ ਦੱਸ ਦੇਣਾ ਕਿ ਉਦੋਂ ਕਾਰਵਾਈ ਕਿਉਂ ਨਹੀਂ ਹੋਈ, ਤੇ ਸ਼ਾਇਦ ਪ੍ਰਗਟ ਸਿੰਘ ਤੋਂ ਪੁੱਛਣ ਦੀ ਲੋੜ ਨਾ ਹੀ ਪਵੇ ਤੇ ਨਾ ਹੀ ਜਿਹੜੇ ਹੈਗੇ ਆ ਬਿੱਲ ਸਾੜਨ ਦੀ ਲੋੜ ਪਵੇ। ਜੇ ਡੇਰਾ ਮੁਖੀ ਜਿਹੜਾ ਹਰਿਆਣੇ ਦੀ ਜੇਲ੍ਹ 'ਚ ਬੈਠਾ ਹੈ, ਜੇ ਉਹਦੇ ਤੇ ਕਾਰਵਾਈ ਦੀ ਹਮਾਇਤ ਕਰਦੀ ਹੈ ਭਾਜਪਾ ਕਿ ਹਾਂ ਅਸੀਂ ਨਾਲ ਆ, ਲੈ ਕੇ ਆਓ ਜੇ ਉਹਦੇ ਜ਼ਿੰਮੇਵਾਰ ਹੈ ਤਾਂ।
ਜੀ ਜੀ
ਜੀ
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ, ਵਿਚਾਰ ਚਰਚਾ ਕੀਤੀ ਤੇ ਅਹਿਮ ਜਾਣਕਾਰੀ ਸਾਂਝੀ ਕੀਤੀ।
ਮਿਹਰਬਾਨੀ।
ਜੀ ਸੋ ਦਰਸ਼ਕੋ, ਤੁਹਾਨੂੰ ਦੱਸ ਦਈਏ ਕਿ ਮੈਰਾਥਨ ਦੌੜਾਕ ਬਹੁਤ ਹੀ ਰਿਸਪੈਕਟਡ ਫੌਜਾ ਸਿੰਘ, ਜਿਨ੍ਹਾਂ ਦੀ ਪਿਛਲੇ ਦਿਨੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ। ਉਹਨਾਂ ਦਾ ਅੰਤਿਮ ਸੰਸਕਾਰ ਹੈ ਜਿਹੜਾ ਉਹ ਕੱਲ ਉਹਨਾਂ ਦੇ ਜੱਦੀ ਪਿੰਡ ਬਿਆਸ ਵਿਖੇ ਕੀਤਾ ਜਾਏਗਾ। ਦੁਪਹਿਰ ਬਾਰਾਂ ਵਜੇ ਦੇ ਤਕਰੀਬਨ ਜਿਹੜਾ ਸਮਾਂ ਹੈਗਾ ਉਹ ਪਰਿਵਾਰ ਦੇ ਵੱਲੋਂ ਦਿੱਤਾ ਗਿਆ, ਜਦੋਂ ਉਹਨਾਂ ਦਾ ਸੰਸਕਾਰ ਹੈ ਜਿਹੜਾ ਉਹ ਕੀਤਾ ਜਾਣਾ, ਉਹਨਾਂ ਨੂੰ ਅੰਤਿਮ ਵਿਦਾਇਗੀ ਦਿੱਤੀ ਜਾਵੇਗੀ। ਸੋ ਵੱਡੇ ਪੱਧਰ ਦੇ ਉੱਪਰ ਇੱਥੇ ਲੋਕਾਂ ਦੇ ਜਾਂ ਉਹਨਾਂ ਦੇ ਸਮਰਥਕਾਂ ਦੇ ਜਾਂ ਚਾਹਣ ਵਾਲਿਆਂ ਦੇ ਪਹੁੰਚਣ ਦੀ ਉਮੀਦ ਹੈ, ਪਰ ਇੱਕ ਵੱਡੀ ਸ਼ਖਸੀਅਤ ਹੈ ਜਿਹੜੀ ਉਹ ਦੁਨੀਆ ਨੂੰ ਅਲਵਿਦਾ ਕਹਿ ਗਈ ਹੈ। ਹਾਲਾਂਕਿ ਜਿਹੜੇ ਵਿਅਕਤੀ ਵੱਲੋਂ ਟੱਕਰ ਮਾਰੀ ਗਈ ਸੀ ਉਸ ਦੇ ਪਰਿਵਾਰ ਨੇ ਆ ਕੇ ਮੁਲਾਕਾਤ ਵੀ ਕੀਤੀ ਹੈ ਫੌਜਾ ਸਿੰਘ ਦੇ ਪਰਿਵਾਰ ਦੇ ਨਾਲ ਤੇ ਕਿਹਾ ਕਿ ਉਹ ਮੁੰਡਾ ਘਬਰਾ ਗਿਆ ਸੀ ਜਿਸ ਤੋਂ ਇਹ ਘਟਨਾ ਵਾਪਰੀ ਹੈ। ਪਰ ਹੁਣ ਦੇਖਣਾ ਹੋਏਗਾ ਕਿ ਇਸ ਮਾਮਲੇ ਦੇ ਵਿੱਚ ਅੱਗੇ ਕੀ ਹੋਏਗਾ, ਪਰ ਫਿਲਹਾਲ ਫੌਜਾ ਸਿੰਘ ਸਾਡੇ ਵਿਚਕਾਰ ਨਹੀਂ ਰਹੇ ਤੇ ਕੱਲ ਉਹਨਾਂ ਨੂੰ ਅੰਤਿਮ ਵਿਦਾਇਗੀ ਦਿੱਤੀ ਜਾਏਗੀ। ਉਮੀਦ ਕਰਦੇ ਹਾਂ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।